Daily Post Punjabi ਦੇ ਵੱਲੋਂ ਰੇਤ ਮਾਫੀਆ ਖਿਲਾਫ ਦਿਖਾਈ ਗਈ ਖਬਰ ਤੋਂ ਬਾਅਦ ਜਲੰਧਰ ਦੇ ਡਿਪਟੀ ਕਮਿਸ਼ਨਰ ਨੇ ਸੇਲਕਿਆਣਾ ਖੱਡ ਤੇ ਹੋ ਰਹੀ ਨਾਜਾਇਜ਼ MINING ਖਿਲਾਫ ਜਾਂਚ ਦੇ ਆਦੇਸ਼ ਦੇ ਦਿੱਤੇ ਨੇ। ਫਿਲੌਰ ਦੇ ਐਸਡੀਐਮ ਤੇ ਫਗਵਾੜਾ ਦੇ ਐਕਸੀਅਨ ਸਿੰਚਾਈ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ।
ਲੁਧਿਆਣਾ ਤੋਂ 21.5 ਕਿਲੋਮੀਟਰ ਦੂਰ ਹੈ ਪਿੰਡ ਰਾਏਪੁਰ। ਇੰਜ ਤਾਂ ਬੜਾ ਹੀ ਸ਼ਾਂਤ ਤੇ Punjab ਦੇ ਬਾਕੀ ਪਿੰਡਾਂ ਵਾਂਗ ਹੀ ਹੈ ਰਾਏਪੁਰ ਅਤੇ ਦਿਨ ਨੂੰ ਕੰਮ ਬਹੁਤ ਹੀ ਆਮ ਵਾਂਗ ਚੱਲਦਾ ਹੈ, ਪਰ ਰਾਤ ਹੁੰਦਿਆਂ ਹੀ ਸ਼ੋਰ ਸ਼ਰਾਬਾ, ਟਿੱਪਰ ਤੇ ਟਰਾਲੀਆਂ ਦੀਆਂ ਆਵਾਜ਼ਾਂ ਰਾਤ ਦੇ ਅਮਨ ਚੈਨ ਵਿੱਚ ਖਲਲ ਪਾਉਂਦੀਆਂ ਨੇ। ਇਹ ਆਵਾਜ਼ਾਂ ਉਸ ਚਿੱਟੇ ਸੋਨੇ ਦੇ ਕਾਲੇ ਕਾਰੋਬਾਰ ਦੇ ਦਾਅਵਿਆਂ ਨੂੰ ਪੁਖਤਾ ਕਰਦੀਆਂ ਨੇ ਜੋ ਚੱਲ ਰਿਹਾ ਹੈ ਸੇਲਕਿਆਣਾ ਖੱਡ ਵਿੱਚ। ਇਹ ਅਸੀਂ ਨਹੀਂ ਬਲਕਿ ਇਹ ਤਸਵੀਰਾਂ ਬਿਆਨ ਕਰਦੀਆਂ ਨੇ।
ਜਿਹੜੀ ਇਹਨਾਂ ਦੀ ਓਵਰਲੋਡਿੰਗ ਆ, ਇਹ ਬੰਦ ਕੀਤੀ ਜਾਵੇ। ਜੇ ਇਹ ਕਾਨੂੰਨੀ ਤੌਰ ਤੇ ਚੱਲ ਰਿਹਾ ਆ, ਇਹਨੂੰ ਕਾਨੂੰਨੀ ਲੀਗਲ ਤੌਰ ਤੇ ਚਲਾਇਆ ਜਾਵੇ। ਇਹ ਅਨਲੀਗਲ ਤੌਰ ਤੇ ਇਹਨੂੰ ਜਿਹੜਾ ਚਲਾਉਣਾ ਉਹ ਬੰਦ ਕੀਤਾ ਜਾਵੇ।
ਦਿਨ ਬ ਦਿਨ ਰੇਤ ਜਿਹੜਾ ਮਹਿੰਗਾ ਹੋ ਰਿਹਾ ਵਾ, 25-30 ਹਜ਼ਾਰ ਦਾ ਟਿੱਪਰ ਆ, ਉਹ ਸਰਕਾਰੀ ਰੇਟ 2000 ਰੁਪਈਆ ਉਹਦਾ। ਆਮ ਜਨਤਾ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ, ਦਿਨੋਂ ਦਿਨ ਨੁਕਸਾਨ ਹੋ ਰਿਹਾ। ਪ੍ਰਸ਼ਾਸਨ ਨੂੰ ਇਹੀ ਅਪੀਲ ਆ ਵੀ ਆਮ ਲੋਕਾਂ ਬਾਰੇ ਸੋਚਣਾ ਚਾਹੀਦਾ ਉਹਨਾਂ ਨੂੰ।
ਦਰਅਸਲ Punjab ਵਿੱਚ MINING ਲਈ ਕਾਇਦੇ ਕਾਨੂੰਨ ਬਣਾਏ ਗਏ ਨੇ, ਜਿਨ੍ਹਾਂ ਨੂੰ ਛਿੱਕੇ ਟੰਗਿਆ ਜਾ ਰਿਹਾ ਹੈ। ਇਹ ਤਾਂ ਸੀ ਕੀ ਹੋਣਾ ਚਾਹੀਦਾ ਹੈ ਅਤੇ ਕੀ ਹੋ ਰਿਹਾ ਹੈ। ਹੁਣ ਸੁਣੋ ਕੁਝ ਅਜਿਹੇ ਤੱਥ ਜੋ ਇਹ ਸਿੱਧ ਕਰਦੇ ਨੇ ਕਿ ਦਾਲ ਵਿੱਚ ਕਾਲਾ ਨਹੀਂ ਬਲਕਿ ਪੂਰੀ ਦਾਲ ਹੀ ਕਾਲੀ ਹੈ।
ਸੇਲਕਿਆਣਾ ਖੱਡ ਨੂੰ ਮਨਜ਼ੂਰੀ ਹੈ ਕਰੀਬ 4 ਏਕੜ ਖੁਦਾਈ ਦੀ, ਪਰ ਪੁੱਟੀ ਜਾ ਰਹੀ ਹੈ 14 ਏਕੜ। ਰੋਜ਼ਾਨਾ 4 ਤੋਂ 7 ਟਿੱਪਰ ਭਰੇ ਜਾਣ ਦੀ ਮਨਜ਼ੂਰੀ, ਪਰ ਭਰੇ ਜਾ ਰਹੇ ਨੇ 15 ਤੋਂ 20 ਟਿੱਪਰ। ਹੱਥ ਨਾਲ ਖੁਦਾਈ ਦੀ ਹੀ ਪ੍ਰਵਾਨਗੀ, ਪਰ ਇੱਥੇ ਪੋਲਗਾ ਮਸ਼ੀਨਾਂ ਦਾ ਕੀਤਾ ਜਾ ਰਿਹਾ ਇਸਤੇਮਾਲ। ਚੇਨ ਮਾਊਂਟੇਡ ਮਸ਼ੀਨ ਤੇ ਹਾਈ ਕੋਰਟ ਨੇ ਲਾਈ ਹੈ ਰੋਕ, ਪਰ ਇੱਥੇ ਇਸਤੇਮਾਲ ਵਿੱਚ ਲਿਆਂਦੀ ਜਾ ਰਹੀ ਹੈ ਮਸ਼ੀਨ। ਇੱਕ ਅੰਦਾਜ਼ੇ ਮੁਤਾਬਿਕ ਇੱਕ ਟਿੱਪਰ ਤੇ ਖਰਚ ਆਉਂਦਾ ਹੈ ਕਰੀਬ 7000 ਰੁਪਏ, ਪਰ ਇੱਕ ਟਿੱਪਰ ਪਿੱਛੇ 18 ਤੋਂ 20 ਹਜ਼ਾਰ ਦੀ ਕਮਾਈ ਰੋਜ਼ਾਨਾ। ਮਹੀਨੇ ਵਿੱਚ ਹਜ਼ਾਰਾਂ ਟਿੱਪਰ ਭਰੇ ਜਾਂਦੇ ਨੇ। ਹੋਰ ਤਾਂ ਹੋਰ ਸਿਰਫ 18 ਟਨ ਰੋਜ਼ਾਨਾ ਟਿੱਪਰ ਭਰਨ ਦੀ ਹੀ ਇਜਾਜ਼ਤ, ਪਰ ਭਰੇ ਜਾ ਰਹੇ ਨੇ 35 ਤੋਂ 40 ਫੀਟ ਟਿੱਪਰ।
ਇਸ ਦਾ ਸਿੱਧਾ ਸਿੱਧਾ ਅਰਥ ਹੈ ਕਿ ਇੱਕ ਦਿਨ ਵਿੱਚ 100 ਟਿੱਪਰ ਇੱਕ ਖੱਡ ਤੋਂ ਜਾਂਦਾ ਹੈ, ਤਾਂ ਇੱਕ ਦਿਨ ਦੀ ਕਮਾਈ ਬਣਦੀ ਹੈ 18 ਲੱਖ ਰੁਪਏ। ਹੋਰ ਸੁਣੋ, ਖੱਡ ਵਾਲੀ ਥਾਂ ਦੀ ਘੇਰਾਬੰਦੀ ਹੋਣੀ ਚਾਹੀਦੀ ਹੈ ਜਾਂ ਝੰਡੀਆਂ ਲੱਗੀਆਂ ਹੋਣ, ਪਰ ਇੱਥੇ ਨਾ ਝੰਡੀਆਂ ਲੱਗੀਆਂ ਅਤੇ ਨਾ ਹੀ ਘੇਰਾਬੰਦੀ ਹੋਈ ਹੈ।
ਇਹਨਾਂ ਸਭ ਇਲਜ਼ਾਮਾਂ ਤੋਂ ਖੱਡ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਸਭ ਨੇਮਾਂ ਦੇ ਮੁਤਾਬਿਕ ਹੋ ਰਿਹਾ ਹੈ।
ਇਹ ਪਿੰਡ ਸਿਲਕਿਆਣੇ ਦੀ ਖੱਡ ਹੈ, ਇਹ ਜਲੰਧਰ ਵਿੱਚ ਆਉਂਦੀ ਹੈ। ਅਸੀਂ ਇਹ ਸ਼ਾਮ ਸੁੰਦਰ ਅਰੋੜਾ ਜੀ ਤੋਂ ਲਈ ਹੋਈ ਹੈ ਖੱਡ, ਉਹਨਾਂ ਦੇ ਬਿਹਾਫ 'ਤੇ ਅਸੀਂ ਚਲਾ ਰਹੇ ਹਾਂ। ਤੇ ਇਹ ਖੱਡ ਜਿਹੜੀ ਜੈਨੂਅਨ ਖੱਡ ਅਸੀਂ ਚਲਾ ਰਹੇ ਹਾਂ ਜੈਨੂਅਨ ਜਗ੍ਹਾ ਤੇ। 2023 ਤੱਕ ਲਈ ਸਾਨੂੰ ਲੀਜ਼ ਦਿੱਤੀ ਗਈ ਹੈ ਸਰਕਾਰ ਵੱਲੋਂ ਮਾਨਤਾ।
ਕਿਹੜੇ ਪਿੰਡ ਦੀ ਖੱਡ ਆ ਤੇ ਕਿੰਨੀ ਜਗ੍ਹਾ ਹੈਗੀ ਜੀ?
ਇਹ ਸਿਲਕਿਆਣੇ ਪਿੰਡ ਦੀ। 14 ਏਕੜ ਦੀ। 200 ਰੁਪਏ ਸੈਂਕੜੇ ਦੇ ਹਿਸਾਬ ਨਾਲ ਇਹ ਟਿੱਪਰ ਜਾ ਰਹੇ ਨੇ।
ਜਦ ਸਾਡੇ ਪੱਤਰਕਾਰ ਨੇ ਫੋਨ ਰਾਹੀਂ ਜਲੰਧਰ ਦੇ ਡਿਪਟੀ ਕਮਿਸ਼ਨਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮੈਂ ਤੁਹਾਡੀ ਖਬਰ ਦੇਖਣ ਤੋਂ ਬਾਅਦ ਜਾਂਚ ਦੇ ਹੁਕਮ ਦੇ ਦਿੱਤੇ ਨੇ।
ਸੇਲਕੀਆਣਾ ਖੱਡ ਦੀ ਜਿਹੜੀ ਚੈਕਿੰਗ ਦੇ ਲਈ ਐਸਡੀਐਮ ਸਾਹਿਬ ਨੂੰ ਫਿਲੌਰ ਵਾਲਿਆਂ ਨੂੰ ਹਦਾਇਤ ਕਰ ਦਿੱਤੀ ਗਈ ਹੈ। ਉਹਨਾਂ ਦਾ ਵਰਜਨ ਲਓ ਜਾ ਕੇ, ਜਾਂ ਐਕਸੀਅਨ ਇੰਚਾਰਜ ਨੇ ਜਿਹੜੇ ਡਰੇਨੇਜ ਫਗਵਾੜਾ ਦੇ।
ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ ਅਤੇ ਅੱਗੇ ਵੀ ਨਿਭਾਉਂਦੇ ਰਹਾਂਗੇ ਅਤੇ ਇਸੇ ਤਰ੍ਹਾਂ ਲੋਕਾਂ ਨੂੰ ਜਗਾਉਂਦੇ ਰਹਾਂਗੇ ਤਾਂ ਜੋ ਲੋਕਾਂ ਜਾਂ ਸਰਕਾਰ ਦੇ ਸਰੋਤਾਂ ਨੂੰ ਕੋਈ ਅਜਾਈਂ ਨਾ ਰੋਲ ਸਕੇ। ਅਸੀਂ 14 ਅਪ੍ਰੈਲ ਨੂੰ ਰਾਏਪੁਰ ਅਰਾਈਆਂ ਲਾਗੇ ਸੇਲਕਿਆਣਾ ਖੱਡ ਵਿੱਚੋਂ ਰੇਤ ਮਾਫੀਆ ਖਿਲਾਫ ਖਬਰ ਨਸ਼ਰ ਕੀਤੀ ਸੀ, ਜਿਸ ਨੂੰ ਵੇਖ ਕੇ ਡੀਸੀ ਨੇ ਜਾਂਚ ਦੇ ਹੁਕਮ ਦਿੱਤੇ ਨੇ। Bureau report, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।